ਕਾਦਮੀਆ ਖਾਨੇ ਵਿੱਚ ਕੀਪ ਕਿਰਤ ਦੋਸ਼ੀ ਆਪ ਸੋਨ ਨੂੰ ਸੋਨੂੰ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦਮੀਆ ਪੁਲਿਸ ਵੱਲੋਂ ਜੋ ਤੋਂ ਜਿੱਦ ਕੋਲ ਕੇ ਬਹੁਤ 16 ਡੱਬੇ ਚਾਇਨਾ ਡੋਰ ਦੇ ਬਰਾਮਦ ਹੋਏ ਆ ਇੱਕ ਡੱਬੇ ਵਿੱਚ 48 ਗੱਟੂ ਨੇ ਟੋਟਲ ਇਸ 768 ਗੱਟੂ ਬੰਦੇ ਨੇ ਕਿਉਂਕਿ ਚਾਇਨਾ ਡੋਰ ਬਇ ਇੱਕ ਬੜਾ ਦੁਪਸਤਰਨ ਹੈਗਾ ਕਿ ਇਹ ਇਹ ਦੀ ਯੂਜ਼ ਦੇ ਨਾਲ ਜਿਹੜਾ ਦੁਕਾਨੀ ਜਾਨ ਖਤਰਾ ਹੁੰਦਾ ਜਿਹੜੇ ਲੋਕਾਂ ਦੇ ਨਾਕ ਮੋ ਕੱਟੇ ਜਾਂਦੇ ਨੇ ਜੂਠ ਨਾਲ ਜੰਪਤਰਾ ਹੁੰਦਾ ਜਿਹੜੇ ਪੰਛੀ ਹੁੰਦੇ ਉਹਨਾਂ ਦੇ ਪਰਵਗਾਰ ਕੱਟੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਜਾਨ ਖਤਰਾ ਹੁੰਦਾ ਉਸ ਤਹਿਤ ਇੱਕ ਦਾ ਜੀ ਬੜੀ ਅਰੀ ਸਮਾਜ ਦੇ ਵਿੱਚ ਵੀ ਯੋਜਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸ.ਵੀ. ਸਾਹਿਬ ਜੀ ਜੀ ਡਾਇਰੈਕਟਰ ਤੇ ਇਹਦੇ ਖਿਲਾਫ ਬੜੀ ਜੰਨੀ ਪ੍ਰਦਰਸ਼ਨ ਹੋਈ ਹੈ ਉਸੇ ਮੁਹਿੰਦੇ ਤਹਿਤ ਦਿਲਿਆਂ ਕੱਲ ਖਾਣਾ ਕਾਦੀਆਂ ਵੱਲੋਂ ਸਪੈਸ਼ਲ ਬਰਾਇਨ ਦੀ ਮਦਦ ਨਾਲ ਖਾਣਾ ਕਾਦੀਆਂ ਵਿਖੇ ਜਿਹੜੇ ਮਿਸਟਰ ਸੋਨੂ ਹੈ ਮੇਰੀ ਸੋਨ ਕੋਲ ਸੁਨਾ ਬੇਟੀਆਂ ਰੰਗਪਤੀਆਂ ਗਟੂਆਂ ਦੀਆਂ ਇੱਕ ਬੇਟੀ ਦੇ ਵਿੱਚ ਬਾਊਟ ਕਾਲੀ ਗਟੂਨੇ ਟੋਟਲ ਇਹ 768 ਗਟੂ ਬੰਦੇ ਨੇ ਕੋਈ ਕੋ ਬਰਾਮ ਕਰਕੇ ਇਹਨਾਂ ਨੇ ਕਾਨੂੰਨ ਸਰਕਾਰ ਵੀ ਕਰਦਿਆਂ ਹੋਇਆ ਉਹਦੇ ਖਿਲਾਫ ਪਰਚਾ ਨੰਬਰ 3 बी एन एस दो सौ तेईस एक सौ पच्ची न इन्होंने पंद्रह इनवायरमेंट प्रोटैक्शन एक्ट पटवंजा वाइल्ड लाइफ प्रोटैक्शन एक्ट लगाया इन्होंने ये खिलाफ़ कार्रवाई कर दिया है परिशन आरभ है इसको गांह फल होने हो जा रही है कि यह इसको फजल कितों लेके आता है नोटिस ਇਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚਾਈਨਾ ਡੋਰ ਨੂੰ ਬਿਲਕੁਲ ਉਸ ਨਾ ਕਰਮ ਉਹਨੂੰ ਕਿਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਇਹ ਇਹ ਉਹਨਾਂ ਨੇ ਬੜਾ ਤੰਗੋ ਡਾਣੀ ਹੈ ਉਹ ਜਰਨਲ ਯੂਜ਼ ਕਰਮ ਕਿਉਂਕਿ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਮ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਦਾ ਬਾਜ਼ਾਰ ਉਹ ਥੋੜੇ ਜਿਹਾ ਆਪਣੇ ਫਾਇਦੇ ਖਾਤਰ ਲੋਕਾਂ ਦੀ ਜਾਨ ਨਾਲ ਨਾ